ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਤਰਨਤਾਰਨ ਜੀ, ਤੇ ਜ਼ਿਲ੍ਹਾ ਵੀ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦੀ। ਵੀਰ ਨੇ ਵਪਾਰ ਦਾ ਕੰਮ ਤਾਂ ਕੋਈ ਹੈ ਨਹੀਂ, ਦੁੱਧ ਦਾ ਕੰਮ ਹੈ ਨਾਲ, ਤੇ ਇੱਕ ਅੱਧਾ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਇਹਦਾ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂ ਤੇ
ਵਪਾਰ ਦਾ ਆਪਾਂ ਕਰਦੇ ਨਹੀਂ, ਘਰ ਦੇ ਪਸ਼ੂ ਆ।
ਨਹੀਂ ਕਰਦੇ। ਹਾਂਜੀ, ਇਹ ਪਿਛਲੇ ਸਾਲ ਦੀ ਮੌੜ ਮੰਡੀ ਤੋਂ ਲਈ ਸੀ ਝੋਟੀ।
ਅੱਛਾ ਠੀਕ ਹੈ ਜੀ, ਵੈਸੇ ਦੁੱਧ ਦਾ ਕੰਮ ਨਾਲ ਹੈ ਜੀ।
ਹਾਂਜੀ ਹਾਂਜੀ, ਦੁੱਧ ਦਾ ਕੰਮ ਨਾਲ ਆਪਣਾ।
ਠੀਕ ਹੈ ਠੀਕ ਹੈ ਜੀ। ਇਹ ਸੂਆ ਕਿੰਨਾ ਜੀ ਇਹ?
ਤੇ ਪਿਛਲੇ ਇਹ ਪਹਿਲੇ ਸੂਏ ਲਈ ਜੀ।
ਅੱਛਾ ਪਹਿਲਾ ਸੂਆ ਐ ਕਿ ਦੂਜ ਦੂਸਰਾ ਤਾਂ ਬਾਈ ਜੀ।
ਹਾਂਜੀ, ਤੇ ਐਤਕੀ ਦੂਸਰੇ ਸੂਈ ਆ। ਹਾਂਜੀ, ਤੇ ਪਹਿਲੇ ਸੂਏ ਨੇ ਸੋਲਾਂ ਕਿਲੋ ਦੁੱਧ ਕੀਤਾ ਆਪਣੇ ਕੋਲ।
ਅੱਛਾ ਪਹਿਲੇ ਸੂਏ, ਠੀਕ ਆ
ਹਾਂਜੀ, ਤੇ ਹੁਣ ਇਹਨੂੰ ਸੂਈ ਨੂੰ ਹੋ ਗਏ ਆ ਛੇ ਦਿਨ।
ਠੀਕ ਆ।
ਹਾਂਜੀ, ਇਸ ਟਾਈਮ ਚੌਦਾਂ ਕਿਲੋ ਦੁੱਧ ਆ ਜੀ।
ਤੇ ਕਿੰਨਾ ਕੁ ਇਸ ਟਾਈਮ ਦੁੱਧ ਐ ਹੈਗਾ ਇਸ ਟਾਈਮ?
ਹਾਂਜੀ ਹਾਂਜੀ, ਦੋ ਟਾਈਮ ਜਿਹਨੇ ਚੋਣੀ ਚੋਲ ਕੋਈ ਚੱਕਰ ਨਹੀਂ।
ਠੀਕ ਆ, ਤੇ ਖੋਲੀਏ ਫਿਰ ਆਪਾਂ।
ਹਾਂਜੀ,
ਲਓ ਜੀ ਦੇਖੋ ਵੱਡੀ ਝੋਟੀ ਪੂਰੀ ਤੇ ਚੌਦਾਂ ਕਿਲੋ ਹੁਣ ਅਸੀਂ ਇਸ ਟਾਈਮ ਤਿਆਰ ਆ। ਆ ਬਾਈ ਜੀ ਕਰ ਜੂ ਫਿਰ ਸੋਲਾਂ ਤਾਂ ਟੱਪੂਗੀ ਕਿ ਨਹੀਂ, ਸੋਲਾਂ ਖੜੂਗੀ?
ਇਹ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਕਰੂਗੀ, ਸੋਲਾਂ ਕਿਲੋ ਤੇ ਪਹਿਲਾਂ ਨੇ ਕੀਤਾ ਜੀ।
ਅੱਛਾ ਪਹਿਲੇ ਨੇ ਕੀਤਾ ਸੋਲਾਂ।
ਹਾਂਜੀ, ਆਹ ਕੱਟਾ ਜੀ।
ਬੱਚਾ ਮਗਰ ਕੀ ਆ ਗਿਆ ਜੀ? ਆਹ ਲੈ ਜੀ।
ਆ ਨਹੀਂ, ਆਹ ਆਹ ਤਾਂ।
ਅੱਛਾ ਆਹ ਕੱਟਾ ਆ ਗਿਆ, ਤੋਰੋ।
ਹਾਂਜੀ, ਤਾਜ਼ੀ ਹੈ ਬਿਲਕੁਲ ਸੂਈ।
ਲਓ ਜੀ ਦੇਖੋ ਚੁਆਪ ਸਮਾਂ ਬਿਲਕੁਲ ਵਧੀਆ ਜੀ।
ਬਿਲਕੁਲ ਬਿਲਕੁਲ ਜੀ।
ਲਓ ਜੀ ਵੱਡੀ ਝੋਟੀ ਆ। ਆਹ ਦੇਖੋ ਨਸਲ ਬਹੁਤ ਝੋਟੀ ਦੀ, ਦੇਖੋ ਵਾਹ ਵਾਹ ਜੀ ਝੋਟੀ ਦੀ। ਬਸ ਕੋਈ ਨਹੀਂ ਕੋਈ ਨਹੀਂ ਕੋਈ ਨੀ। ਬਸ ਲੈ ਲੈ ਚੱਲੋ ਜੀ। ਠੀਕ ਆ। ਲਓ ਜੀ ਦੇਖੋ ਬ- ਬੰਦ ਹੋ ਜੀ, ਬੰਦ ਹੋ, ਬੰਦ ਹੋ। ਹਾਂਜੀ ਬੋਲੋ।
ਹਾਂਜੀ, ਮੁੱਲ ਇੱਕ ਪਝੱਤਰ, ਇੱਕ ਸੱਤਰ ਦੀ ਦੇਣੀ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ ਦੀ ਕਰ ਦੋਗੇ ਮਾਨਦਾਨ ਫੁੱਲ?
ਹਾਂਜੀ, ਮੁੱਲ ਇੱਕ ਪੰਜਾਹ ਕਰ ਦਾਂਗੇ ਬਸ, ਦੋ ਹਜ਼ਾਰ ਦਾ ਹੋਰ ਕਰ ਦਾਂਗੇ, ਇੱਕ ਲੱਖ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਚਲੋ ਚਲੋ ਬਸ ਠੀਕ। ਨੰਬਰ ਬੋਲੋ।
ਅਠਾਨਵੇਂ ਪੰਜ ਸੌ ਪਚਵੰਜਾ ਬਾਹਠ ਸੱਤ ਸੌ ਚਾਲੀ,
ਸ਼ਹਿਰ ਤਰਨ ਤਾਰਨ।
ਤਰਨ ਤਾਰਨ।
ਸਤਿ ਸ਼੍ਰੀ ਅਕਾਲ।